ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਥਾਣਾ ਗੁਰਾਇਆ ਦੀ ਪੁਲਿਸ ਵੱਲੋਂ ਦੋ ਵਿਅਕਤੀਆਂ ਨੂੰ ਹੇਰੋਇਨ ਸਮੇਤ ਕਾਬੂ ਕੀਤਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਉਸ ਵੇਲੇ ਕਾਮਯਾਬੀ ਮਿਲੀ ਜਦੋਂ ਮੁਖਬਰ ਖਾਸ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਕਿ ਰੁੜਕਾ ਖੁਰਦ ਵਿਖੇ ਦੋ ਨੌਜਵਾਨ ਨਸ਼ੀਲੇ ਪਦਾਰਥ ਹੇਰੋਇਨ ਦਾ ਧੰਦਾ ਕਰ ਰਹੇ ਹਨ, ਜੇਕਰ ਹੁਣੇ ਹੀ ਰੇਡ ਕੀਤੀ ਗਈ ਤਾਂ ਭਾਰੀ ਸਫਲਤਾ ਹੱਥ ਲੱਗ ਸਕਦੀ ਹੈ। ਇਸ ਉਪਰੰਤ ਗੁਰਾਇਆ ਪੁਲਿਸ ਵੱਲੋਂ ਐਸਆਈ ਸੁਰਿੰਦਰ ਸਿੰਘ ਵੱਲੋਂ ਟੀਮ ਬਣਾ ਕੇ ਮੌਕੇ ਤੇ ਪਹੁੰਚ ਕੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ। ਦੌਰਾਨੇ ਤਲਾਸ਼ੀ ਇਹਨਾਂ ਤੋਂ ਸੱਠ ਗ੍ਰਾਮ ਹੈਰੋਇਨ ਬਰਾਮਦ ਹੋਈ। ਇਹਨਾਂ ਦੋਸ਼ੀਆਂ ਦੀ ਪਹਿਚਾਣ ਸ਼ੁਭਮ ਉਰਫ ਸੰਨੀ ਗੰਨਾ ਪਿੰਡ ਅਤੇ ਸਰਬਜੀਤ ਸਾਬੀ ਗੁਰੂ ਰਵਿਦਾਸ ਮੁਹੱਲਾ ਨੇੜੇ ਸੋਹਣਾ ਮਾਡਲ ਸਕੂਲ ਗੁਰਾਇਆ ਵਜੋਂ ਹੋਈ। ਸਰਬਜੀਤ ਸਾਬੀ ਦੇ ਖਿਲਾਫ ਪਹਿਲਾਂ ਵੀ ਸੱਤ ਅੱਠ ਮੁਕੱਦਮੇ ਦਰਜ ਹਨ, ਜਿਨ੍ਹਾਂ ਵਿੱਚ ਭਾਰੀ ਨਸ਼ਾ ਬਰਾਮਦ ਹੋਇਆ ਸੀ। ਸਰਬਜੀਤ ਉਰਫ ਸਾਬੀ ਕੋਲੋਂ ਦਸ ਗ੍ਰਾਮ ਹੈਰੋਇਨ ਅਤੇ ਸ਼ੁਭਮ ਉਰਫ ਸੰਨੀ ਕੋਲੋਂ ਪੰਜਾਹ ਗ੍ਰਾਮ ਹੈਰੋਇਨ ਬਰਾਮਦ ਹੋਈ। ਇਹਨਾਂ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਗੁਰਾਇਆ ਪੁਲਿਸ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਡਾਕਟਰ ਰਾਣਾ ਅਪਰਾਧੀ, ਗੁਰਾਇਆ ਤੋਂ ਖਾਸ ਰਿਪੋਰਟ।
ਹਾਂਜੀ ਭਾਜੀ।
ਅ, ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ, ਮਾਨਯੋਗ ਡੀਐਸਪੀ ਸਾਹਿਬ ਸਰਵਣ ਸਿੰਘ ਬੱਲ ਦੀ ਰਹਿਨੁਮਾਈ ਹੇਠ ਔਰ ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਸੰਬੰਧੀ ਸਾਨੂੰ ਕੱਲ ਇੱਕ ਇਨਫੋਰਮੇਸ਼ਨ ਮਿਲੀ ਕਿ ਰੁੜਕਾ ਕਲਾਂ, ਰੁੜਕਾ ਖੁਰਦ ਜਿਹੜੀ ਕਲੋਨੀ ਆ ਲਾਗੇ ਇੱਕ ਬਣੀ ਹੋਈ ਨਹਿਰ ਦੇ ਲਾਗੇ, ਉੱਥੇ ਦੋ ਨੌਜਵਾਨ ਜਿਹੜਾ ਇਹ ਨਸ਼ੇ ਦਾ ਧੰਦਾ ਕਰਦੇ ਆ ਤੇ ਉੱਥੇ ਜਿਹੜੇ ਉਹ ਮਿਲ ਸਕਦੇ ਤੁਹਾਨੂੰ ਸਮੇਤ ਨਸ਼ੇ ਦੇ। ਜੋ ਅਸੀਂ ਟੀਮਾਂ ਬਣਾਈਆਂ, ਜਿਸ ਵਿੱਚ ਏਐਸਆਈ ਸੁਰਿੰਦਰ ਸਿੰਘ ਟੀਮ ਦੀ ਅਗਵਾਈ ਕਰਦੇ ਸੀਗੇ। ਅਸੀਂ ਉੱਥੇ ਜਾ ਕੇ ਜਿਹੜੀ ਉੱਥੇ ਸਰਚ ਕੀਤੀ, ਇਹਨਾਂ ਦੋਸ਼ੀਆਂ ਨੂੰ ਫੜਿਆ ਔਰ ਇਹਨਾਂ ਦੇ ਕੋਲੋਂ ਦੌਰਾਨੇ ਸਰਚ ਜਿਹੜੀ ਆ ਸਾਨੂੰ ਸੱਠ ਗ੍ਰਾਮ ਹੈਰੋਇਨ ਜਿਹੜੀ ਇਹ ਬਰਾਮਦ ਹੋਈ ਆ। ਜਿਹੜੀ ਇਹ ਜਿਹਦੇ ਇਹ ਦੋਸ਼ੀ ਦਾ ਨਾਮ ਹੈਗਾ ਇੱਕ ਦਾ ਸ਼ਿਵਮ ਉਰਫ ਸਨੀ, ਇਹ ਗੰਨਾ ਪਿੰਡ ਦਾ ਰਹਿਣ ਵਾਲਾ ਆ। ਦੂਜਾ ਸਰਬਜੀਤ ਕੁਮਾਰ ਉਰਫ ਸਾਬੀ, ਇਹ ਰਵਿਦਾਸ ਮਹੱਲਾ ਸੋਹਣਾ ਮਾਡਲ ਸਕੂਲ ਥਾਣਾ ਗੁਰਾਇਆ ਦਾ ਰਹਿਣ ਵਾਲਾ ਹੈ। ਇਹ ਜਿਹੜਾ ਸਰਬਜੀਤ ਸਾਬੀ ਆ, ਇਹਦੇ ਖਿਲਾਫ ਪਹਿਲੋਂ ਵੀ ਸੱਤ ਅੱਠ ਮੁਕੱਦਮੇ ਦਰਜ ਆ ਐਨਡੀਪੀਐਸ ਐਕਟ ਦੇ। ਜਿਹੜਾ ਇਹ ਨਾਮੀ ਮੁਲਜ਼ਮ ਆ, ਪਹਿਲੋਂ ਵੀ ਨਸ਼ੇ ਦਾ ਧੰਦਾ ਕਰਦਾ ਸੀਗਾ ਔਰ ਇਹਦਾ ਜਿਹੜਾ ਸ਼ੁਭਮ ਆ, ਇਹਦਾ ਸਗਾ ਭਾਣਜਾ ਆ। ਇਹ ਨਸ਼ੇ ਸਕੇ ਭਾਣਜੇ ਨੂੰ ਵੀ ਇਸੇ ਕੰਮ ਤੇ ਨੇ ਲਾਇਆ ਹੋਇਆ ਸੀਗਾ। ਜਿਹੜੇ ਕੱਲ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਇਹਨਾਂ ਦੇ ਖਿਲਾਫ ਅਸੀਂ ਮੁਕੱਦਮਾ ਨੰਬਰ ਇੱਕ ਸੌ ਇਕਿਆਸੀ ਐਨਡੀਪੀਐਸ ਐਕਟ ਦਰਜ ਕਰਕੇ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਆ।
ਇਹਨਾਂ ਦੇ ਪਹਿਲਾਂ ਦੂਜੇ ਦੇ ਵੀ, ਸਨੀ ਦੇ ਵੀ ਪਹਿਲਾਂ ਮਾਮਲੇ ਦਰਜ ਹੈ ਗੰਨੇ ਪਿੰਡ ਵਾਲੇ ਦੇ।
ਇਹ ਸਨ- ਸਨੀ ਦੇ ਅਸੀਂ ਵੈਰੀਫਾਈ ਕਰਦੇ ਆ, ਉਹਦਾ ਹਾਲੇ ਉਹ ਵੈਰੀਫਾਈ ਕਰਕੇ ਫੇਰ ਜੋ ਕਲੀਅਰ ਕਰਾਂਗੇ, ਪਰ ਇਹਦੇ ਖਿਲਾਫ ਸੱਤ ਅੱਠ ਮੁਕੱਦਮੇ ਜਿਹੜੇ ਪਹਿਲੋਂ ਦਰਜ ਨੇ ਕਾਫੀ ਮਕਦਾਰ ਦੇ ਵਿੱਚ ਜਦੋਂ ਨਸ਼ਾ ਫੜਿਆ ਗਿਆ ਤਾਂ ਪਹਿਲੋਂ ਵੀ।
ਰਿਕਵਰੀ ਰਿਕਵਰੀ ਕਿੰਨੀ ਕਿੰਨੀ ਹੈ ਜੀ ਦੋਨਾਂ ਤੋਂ?
ਰਿਕਵਰੀ ਜਿਹੜੀ ਹੈਗੀ ਆ, ਸਿਮਰ ਦੇ ਕੋਲੋਂ ਪੰਜਾਹ ਗ੍ਰਾਮ ਬਰਾਮਦ ਹੋਈ ਆ ਤੇ ਸਰਬਜੀਤ ਕੋਲੋਂ ਜਿਹੜੀ ਦਸ ਗ੍ਰਾਮ ਬਰਾਮਦ ਹੋਈ ਆ। ਜਿਹੜਾ ਸ਼ੁਭਮ ਆ, ਇਹਦੀ ਨਿਸ਼ਾਨਦੇਹੀ ਤੇ ਜਿਹੜਾ ਉੱਥੋਂ ਜਾ ਕੇ ਅਸੀਂ ਇਹਨੂੰ ਸਰਬਜੀਤ ਨਾਲ ਜਿਹੜਾ ਫੜਿਆ।
ਕੋਈ ਵਹੀਕਲ ਵਗੈਰਾ ਵੀ ਕੁਛ ਜੀ ਜਾਂ ਪੈਦਲ ਹੀ?
ਨਹੀਂ, ਉਹ ਇੱਥੋਂ ਆਪਾਂ ਨੂੰ ਉੱਥੋਂ ਬਾਹਰੋਂ ਮਿਲ ਗਏ, ਖੜੇ ਮਿਲ ਗਏ ਸੀਗੇ।
ਠੀਕ ਹੈ ਜੀ।
ਹਾਂਜੀ।
ਕਿੱਥੋਂ ਵਗੈਰਾ ਤੇ ਅਜੇ ਕੋਈ ਪੁੱਛਗਿੱਛ 'ਚ ਆਏ ਸਾਹਮਣੇ, ਕਿੱਥੇ ਵੇਚਣਾ ਸੀ ਇਹਨਾਂ ਨੇ?
ਹਾਂਜੀ, ਇਹ ਤੇ ਪੁੱਛਗਿੱਛ 'ਚ ਪਤਾ ਲੱਗਿਆ ਵਾ, ਇਹਨਾਂ ਨੇ ਨਾ ਇੱਥੋਂ ਫਿਲੌਰ ਦੇ ਲਾਗੇ ਪਿੰਡ ਹੈ ਇੱਕ ਤਲਵੰਡੀ ਵਗੈਰਾ, ਉੱਥੋਂ ਲੈ ਕੇ ਆਏ। ਉੱਥੇ ਵੀ ਪਰੇਡ ਪਾਰਟੀ ਭੇਜੀ ਹੋਈ ਆ, ਉਹ ਵੀ ਜੋ ਪਤਾ ਲੱਗਦਾ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏਗੀ।
ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।